ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਮੈਂ ਕੁੱਲੜ ਪੀਜ਼ਾ ਵਾਲੇ ਸਹਿਜਵੀਰ ਦਾ ਤੇ ਇਹਨਾਂ ਦੀ ਜਿਹੜੀ ਧਰਮ ਪਤਨੀ ਆ, ਉਹਨਾਂ ਦੀ ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਸੀ, ਜਿਹਦੇ ਤੇ ਸਰਕਾਰ ਦਾ ਤੇ ਭਗਵੰਤ ਮਾਨ ਜੀ ਦਾ, ਮੈਂ ਕਹਿ ਸਕਦਾ, ਇੱਕ ਤਰੀਕੇ ਦਾ ਸੰਤੁਲਨ ਵਿਗੜਨ ਵਾਲੀ ਗੱਲ ਹੈ। ਜਿਹੜੇ ਤਾਂ ਅਸਲੀ ਵੈਪਨ ਪਾਈ ਫਿਰਦੇ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਇਹ ਆਪ ਦਾ ਵਿਚਾਰੇ ਕਾਰੋਬਾਰ ਕਰਨ ਵਾਲੇ ਜੀ ਨੇ, ਬੜੀ ਮਿਹਨਤ ਕਰਕੇ ਇਹਨਾਂ ਨੇ ਆਪ ਦੀ ਜਗ੍ਹਾ ਬਣਾਈ ਹੈ। ਇੱਕ ਟੋਏ ਗਨ ਨਾਲ ਇਹਨਾਂ ਦੀ ਫੋਟੋ ਆਈ ਤੇ ਇਹਨਾਂ ਤੇ ਪਰਚਾ ਦੇ ਦਿੱਤਾ। ਹੁਣ ਜੇ ਟੋਏ ਗਨ ਦੇ ਪਰਚੇ ਹੋਣੇ ਆ, ਫਿਰ ਤਾਂ ਜਿੰਨੇ ਨਿਆਣੇ ਚੱਕੀ ਫਿਰਦੇ, ਕੋਈ ਸਾਲ ਦਾ, ਕੋਈ ਦੋ ਸਾਲ ਦਾ, ਕੋਈ ਪੰਜ ਸਾਲ ਦਾ, ਦਸ ਸਾਲ ਦਾ, ਫਿਰ ਕੀ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਸਾਰਿਆਂ ਤੇ ਪਰਚੇ ਦੇ ਦੇਣੇ ਤੁਸੀਂ? ਫਿਰ ਟੋਏ ਗਨ ਵਿਕਦੀ ਕਿਉਂ? ਉਹ ਤੇ ਸੇਲ ਤੇ ਬੈਨ ਲਾ ਦਿਓ। ਮੈਨੂੰ ਇਹਨਾਂ ਗੱਲਾਂ ਦਾ ਅਫਸੋਸ ਹੈ। ਲਾਅ ਐਂਡ ਆਰਡਰ ਇੱਕ ਬਹੁਤ ਵੱਡਾ ਇਸ਼ੂ ਹੈ। ਲਾਅ ਐਂਡ ਆਰਡਰ ਨੂੰ ਐਡਰੈਸ ਕਰੋ। ਅੱਜ ਲੋਕ ਸਹਿਮੇ ਨੇ, ਫਿਰੌਤੀ ਦਾ ਸਮਾਂ, ਲੋਕਾਂ ਨੂੰ ਦਿਨ ਦਿਹਾੜੇ ਕਤਲ, ਲੁੱਟਾਂ ਖੋਹਾਂ, ਤੇ ਜਿਹੜਾ ਮਿਹਨਤ ਕਰਕੇ ਆਪਦਾ ਕਾਰੋਬਾਰ ਕਰ ਰਿਹਾ, ਸਰਕਾਰ ਨੂੰ ਟੈਕਸ ਪੇ ਕਰ ਰਿਹਾ, ਟੈਕਸ ਪੇਅਰ ਨੇ, ਉਹਨਾਂ ਦੇ ਵਿਚਾਰਿਆਂ ਤੇ ਐਵੇਂ ਇੱਕ ਸੌ ਅਠਾਸੀ ਦੀ ਕਾਰਵਾਈ ਜੀ ਜ਼ਮਾਨਤਾਂ ਕਰਾਉਂਦੇ ਫਿਰਨ, ਇਹ ਪੰਜਾਬ ਦੇ ਭਲੇ ਦੀ ਗੱਲ ਨਹੀਂ ਆ। ਮੈਂ ਜ਼ਰੂਰ ਆਸ ਉਮੀਦ ਕਰੂੰਗਾ ਕਿ ਸਰਕਾਰ ਇੰਟਰਵੀਨ ਕਰਕੇ ਇਨਸਾਫ ਦਊਗੀ। ਆਸ ਤਾਂ ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਮੈਂ ਕੁੱਲੜ ਪੀਜ਼ਾ ਵਾਲੇ ਸਹਿਜਵੀਰ ਦਾ ਤੇ ਇਹਨਾਂ ਦੀ ਜਿਹੜੀ ਧਰਮ ਪਤਨੀ ਆ, ਉਹਨਾਂ ਦੀ ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਸੀ, ਜਿਹਦੇ ਤੇ ਸਰਕਾਰ ਦਾ ਤੇ ਭਗਵੰਤ ਮਾਨ ਜੀ ਦਾ, ਮੈਂ ਕਹਿ ਸਕਦਾ, ਇੱਕ ਤਰੀਕੇ ਦਾ ਸੰਤੁਲਨ ਵਿਗੜਨ ਵਾਲੀ ਗੱਲ ਹੈ। ਜਿਹੜੇ ਤਾਂ ਅਸਲੀ ਵੈਪਨ ਪਾਈ ਫਿਰਦੇ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਇਹ ਆਪ ਦਾ ਵਿਚਾਰੇ ਕਾਰੋਬਾਰ ਕਰਨ ਵਾਲੇ ਜੀ ਨੇ, ਬੜੀ ਮਿਹਨਤ ਕਰਕੇ ਇਹਨਾਂ ਨੇ ਆਪ ਦੀ ਜਗ੍ਹਾ ਬਣਾਈ ਹੈ। ਇੱਕ ਟੋਏ ਗਨ ਨਾਲ ਇਹਨਾਂ ਦੀ ਫੋਟੋ ਆਈ ਤੇ ਇਹਨਾਂ ਤੇ ਪਰਚਾ ਦੇ ਦਿੱਤਾ। ਹੁਣ ਜੇ ਟੋਏ ਗਨ ਦੇ ਪਰਚੇ ਹੋਣੇ ਆ, ਫਿਰ ਤਾਂ ਜਿੰਨੇ ਨਿਆਣੇ ਚੱਕੀ ਫਿਰਦੇ, ਕੋਈ ਸਾਲ ਦਾ, ਕੋਈ ਦੋ ਸਾਲ ਦਾ, ਕੋਈ ਪੰਜ ਸਾਲ ਦਾ, ਦਸ ਸਾਲ ਦਾ, ਫਿਰ ਕੀ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਸਾਰਿਆਂ ਤੇ ਪਰਚੇ ਦੇ ਦੇਣੇ ਤੁਸੀਂ? ਫਿਰ ਟੋਏ ਗਨ ਵਿਕਦੀ ਕਿਉਂ? ਉਹ ਤੇ ਸੇਲ ਤੇ ਬੈਨ ਲਾ ਦਿਓ। ਮੈਨੂੰ ਇਹਨਾਂ ਗੱਲਾਂ ਦਾ ਅਫਸੋਸ ਹੈ। ਲਾਅ ਐਂਡ ਆਰਡਰ ਇੱਕ ਬਹੁਤ ਵੱਡਾ ਇਸ਼ੂ ਹੈ। ਲਾਅ ਐਂਡ ਆਰਡਰ ਨੂੰ ਐਡਰੈਸ ਕਰੋ। ਅੱਜ ਲੋਕ ਸਹਿਮੇ ਨੇ, ਫਿਰੌਤੀ ਦਾ ਸਮਾਂ, ਲੋਕਾਂ ਨੂੰ ਦਿਨ ਦਿਹਾੜੇ ਕਤਲ, ਲੁੱਟਾਂ ਖੋਹਾਂ, ਤੇ ਜਿਹੜਾ ਮਿਹਨਤ ਕਰਕੇ ਆਪਦਾ ਕਾਰੋਬਾਰ ਕਰ ਰਿਹਾ, ਸਰਕਾਰ ਨੂੰ ਟੈਕਸ ਪੇ ਕਰ ਰਿਹਾ, ਟੈਕਸ ਪੇਅਰ ਨੇ, ਉਹਨਾਂ ਦੇ ਵਿਚਾਰਿਆਂ ਤੇ ਐਵੇਂ ਇੱਕ ਸੌ ਅਠਾਸੀ ਦੀ ਕਾਰਵਾਈ ਜੀ ਜ਼ਮਾਨਤਾਂ ਕਰਾਉਂਦੇ ਫਿਰਨ, ਇਹ ਪੰਜਾਬ ਦੇ ਭਲੇ ਦੀ ਗੱਲ ਨਹੀਂ ਆ। ਮੈਂ ਜ਼ਰੂਰ ਆਸ ਉਮੀਦ ਕਰੂੰਗਾ ਕਿ ਸਰਕਾਰ ਇੰਟਰਵੀਨ ਕਰਕੇ ਇਨਸਾਫ ਦਊਗੀ। ਆਸ ਤਾਂ ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਮੈਂ ਕੁੱਲੜ ਪੀਜ਼ਾ ਵਾਲੇ ਸਹਿਜਵੀਰ ਦਾ ਤੇ ਇਹਨਾਂ ਦੀ ਜਿਹੜੀ ਧਰਮ ਪਤਨੀ ਆ, ਉਹਨਾਂ ਦੀ ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਸੀ, ਜਿਹਦੇ ਤੇ ਸਰਕਾਰ ਦਾ ਤੇ ਭਗਵੰਤ ਮਾਨ ਜੀ ਦਾ, ਮੈਂ ਕਹਿ ਸਕਦਾ, ਇੱਕ ਤਰੀਕੇ ਦਾ ਸੰਤੁਲਨ ਵਿਗੜਨ ਵਾਲੀ ਗੱਲ ਹੈ। ਜਿਹੜੇ ਤਾਂ ਅਸਲੀ ਵੈਪਨ ਪਾਈ ਫਿਰਦੇ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਇਹ ਆਪ ਦਾ ਵਿਚਾਰੇ ਕਾਰੋਬਾਰ ਕਰਨ ਵਾਲੇ ਜੀ ਨੇ, ਬੜੀ ਮਿਹਨਤ ਕਰਕੇ ਇਹਨਾਂ ਨੇ ਆਪ ਦੀ ਜਗ੍ਹਾ ਬਣਾਈ ਹੈ। ਇੱਕ ਟੋਏ ਗਨ ਨਾਲ ਇਹਨਾਂ ਦੀ ਫੋਟੋ ਆਈ ਤੇ ਇਹਨਾਂ ਤੇ ਪਰਚਾ ਦੇ ਦਿੱਤਾ। ਹੁਣ ਜੇ ਟੋਏ ਗਨ ਦੇ ਪਰਚੇ ਹੋਣੇ ਆ, ਫਿਰ ਤਾਂ ਜਿੰਨੇ ਨਿਆਣੇ ਚੱਕੀ ਫਿਰਦੇ, ਕੋਈ ਸਾਲ ਦਾ, ਕੋਈ ਦੋ ਸਾਲ ਦਾ, ਕੋਈ ਪੰਜ ਸਾਲ ਦਾ, ਦਸ ਸਾਲ ਦਾ, ਫਿਰ ਕੀ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਸਾਰਿਆਂ ਤੇ ਪਰਚੇ ਦੇ ਦੇਣੇ ਤੁਸੀਂ? ਫਿਰ ਟੋਏ ਗਨ ਵਿਕਦੀ ਕਿਉਂ? ਉਹ ਤੇ ਸੇਲ ਤੇ ਬੈਨ ਲਾ ਦਿਓ। ਮੈਨੂੰ ਇਹਨਾਂ ਗੱਲਾਂ ਦਾ ਅਫਸੋਸ ਹੈ। ਲਾਅ ਐਂਡ ਆਰਡਰ ਇੱਕ ਬਹੁਤ ਵੱਡਾ ਇਸ਼ੂ ਹੈ। ਲਾਅ ਐਂਡ ਆਰਡਰ ਨੂੰ ਐਡਰੈਸ ਕਰੋ। ਅੱਜ ਲੋਕ ਸਹਿਮੇ ਨੇ, ਫਿਰੌਤੀ ਦਾ ਸਮਾਂ, ਲੋਕਾਂ ਨੂੰ ਦਿਨ ਦਿਹਾੜੇ ਕਤਲ, ਲੁੱਟਾਂ ਖੋਹਾਂ, ਤੇ ਜਿਹੜਾ ਮਿਹਨਤ ਕਰਕੇ ਆਪਦਾ ਕਾਰੋਬਾਰ ਕਰ ਰਿਹਾ, ਸਰਕਾਰ ਨੂੰ ਟੈਕਸ ਪੇ ਕਰ ਰਿਹਾ, ਟੈਕਸ ਪੇਅਰ ਨੇ, ਉਹਨਾਂ ਦੇ ਵਿਚਾਰਿਆਂ ਤੇ ਐਵੇਂ ਇੱਕ ਸੌ ਅਠਾਸੀ ਦੀ ਕਾਰਵਾਈ ਜੀ ਜ਼ਮਾਨਤਾਂ ਕਰਾਉਂਦੇ ਫਿਰਨ, ਇਹ ਪੰਜਾਬ ਦੇ ਭਲੇ ਦੀ ਗੱਲ ਨਹੀਂ ਆ। ਮੈਂ ਜ਼ਰੂਰ ਆਸ ਉਮੀਦ ਕਰੂੰਗਾ ਕਿ ਸਰਕਾਰ ਇੰਟਰਵੀਨ ਕਰਕੇ ਇਨਸਾਫ ਦਊਗੀ। ਆਸ ਤਾਂ ਕੋਈ ਨਹੀਂ।